ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Agro Punjab ਤੇ। ਅੱਜ ਆਪਾਂ ਗੱਲ ਕਰਾਂਗੇ ਝੋਨੇ ਦੀ ਪਹਿਲੀ ਯੂਰੀਏ ਦੇ ਨਾਲ ਕੀ ਪਾਈਏ। ਝੋਨੇ ਦੀ ਫਸਲ ਵਿੱਚ ਯੂਰੀਏ ਦੀ ਪਹਿਲੀ ਕਿਸ਼ਤ ਬਹੁਤ ਮਹੱਤਵਪੂਰਨ ਹੁੰਦੀ ਹੈ। ਇਹ ਉਹ ਸਮਾਂ ਹੁੰਦਾ ਹੈ ਜਦੋਂ ਸਾਡਾ ਛੋਟਾ ਪੌਦਾ ਆਪਣੀਆਂ ਜੜ੍ਹਾਂ ਪਕੜ ਰਿਹਾ ਹੁੰਦਾ ਹੈ ਅਤੇ ਉਸ ਨੂੰ ਤੇਜ਼ੀ ਨਾਲ ਵਧਣ ਲਈ ਪੂਰੇ ਪੋਸ਼ਣ ਦੀ ਲੋੜ ਹੁੰਦੀ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਇਕੱਲਾ ਯੂਰੀਆ ਪਾਉਣ ਨਾਲ, ਇਸ ਦੇ ਨਾਲ ਕੁਝ ਹੋਰ ਜ਼ਰੂਰੀ ਤੱਤ ਪਾਉਣ ਨਾਲ ਫਸਲ ਦਾ ਵਾਧਾ ਅਤੇ ਝਾੜ ਕਈ ਗੁਣਾ ਵੱਧ ਸਕਦਾ ਹੈ? ਪਹਿਲੀ ਯੂਰੀਏ ਦੇ ਨਾਲ ਜ਼ਰੂਰੀ ਤੱਤ ਜ਼ਿੰਕ ਸਲਫੇਟ। ਜਦੋਂ ਅਸੀਂ ਝੋਨੇ 'ਚ ਪਹਿਲੀ ਯੂਰੀਆ ਪਾਉਂਦੇ ਹਾਂ ਤਾਂ ਜੋ ਸੱਤ ਤੋਂ ਦਸ ਦਿਨ ਬਾਅਦ ਪੈਂਦੀ ਹੈ, ਤਾਂ ਇਸ ਦੇ ਨਾਲ ਜ਼ਿੰਕ ਸਲਫੇਟ ਦੀ ਵਰਤੋਂ ਕਰਨਾ ਬਹੁਤ ਫਾਇਦੇਮੰਦ ਹੁੰਦਾ ਹੈ। ਜ਼ਿੰਕ ਝੋਨੇ ਲਈ ਇੱਕ ਬਹੁਤ ਹੀ ਜ਼ਰੂਰੀ ਸੂਖਮ ਤੱਤ ਹੈ। Punjab ਦੀਆਂ ਜ਼ਮੀਨਾਂ ਵਿੱਚ ਅਕਸਰ ਜ਼ਿੰਕ ਦੀ ਘਾਟ ਪਾਈ ਜਾਂਦੀ ਹੈ ਅਤੇ ਝੋਨਾ ਲਗਾਤਾਰ ਬੀਜਣ ਜਾਂ ਲਾਉਣ ਨਾਲ ਇਹ ਘੱਟ ਘਾਟ ਹੋਰ ਵੱਧਦੀ ਜਾ ਰਹੀ ਹੈ। ਹੁਣ ਆਪਾਂ ਗੱਲ ਕਰਦੇ ਹਾਂ ਵੀ ਜ਼ਿੰਕ ਕਿਉਂ ਜ਼ਰੂਰੀ ਹੈ। ਜ਼ਿੰਕ ਪੌਦੇ ਦੇ ਸ਼ੁਰੂਆਤੀ ਵਾਧੇ, ਖਾਸ ਕਰਕੇ ਜੜ੍ਹਾਂ ਦੇ ਵਿਕਾਸ ਅਤੇ ਫੁਟਾਰੇ ਲਈ ਬਹੁਤ ਜ਼ਰੂਰੀ ਹੈ। ਜੇ ਜ਼ਿੰਕ ਦੀ ਘਾਟ ਹੋਵੇ ਤਾਂ ਪੌਦਾ ਛੋਟਾ ਰਹਿ ਜਾਂਦਾ ਹੈ ਅਤੇ ਫੁਟਾਰਾ ਘੱਟ ਕਰਦਾ ਹੈ, ਜਿਸ ਨਾਲ ਅਖੀਰ ਵਿੱਚ ਝਾੜ ਘੱਟ ਜਾਂਦਾ ਹੈ। ਜ਼ਿੰਕ ਦੀ ਘਾਟ ਕਾਰਨ ਪੌਦੇ ਪੀਲੇ ਪੈ ਜਾਂਦੇ ਹਨ ਅਤੇ ਪੱਤਿਆਂ 'ਤੇ ਜੰਗਾਲੀ ਧੱਬੇ ਪੈ ਜਾਂਦੇ ਹਨ, ਜਿਸ ਨੂੰ ਖੇੜਾ ਰੋਗ ਵੀ ਕਹਿੰਦੇ ਹਨ। ਪਹਿਲੇ ਯੂਰੀਏ ਨਾਲ ਜ਼ਿੰਕ ਪਾਉਣ ਨਾਲ ਇਸ ਰੋਗ ਤੋਂ ਬਚਾਅ ਹੁੰਦਾ ਹੈ। ਜ਼ਿੰਕ ਨਾਈਟ੍ਰੋਜਨ ਸਮੇਤ ਹੋਰ ਖਾਦਾਂ ਦੀ ਸਹੀ ਵਰਤੋਂ ਵਿੱਚ ਮਦਦ ਕਰਦਾ ਹੈ। ਇਹ ਪੌਦੇ ਦੀ ਖਾਦ ਜਜ਼ਬ ਕਰਨ ਦੀ ਸਮਰੱਥਾ ਨੂੰ ਵਧਾਉਂਦਾ ਹੈ। ਹੁਣ ਆਪਾਂ ਗੱਲ ਕਰਦੇ ਹਾਂ ਇਸ ਨੂੰ ਕਿੰਨੀ ਮਾਤਰਾ ਵਿੱਚ ਪਾਈਏ। ਪੀ ਏ ਯੂ ਦੇ ਅਨੁਸਾਰ ਪ੍ਰਤੀ ਏਕੜ ਪੱਚੀ ਕਿਲੋ ਜ਼ਿੰਕ ਸਲਫੇਟ ਹੈਪਟਾਹਾਈਡਰੇਟ ਇੱਕੀ ਪਰਸੈਂਟ ਜ਼ਿੰਕ ਜਾਂ ਪ੍ਰਤੀ ਏਕੜ ਸੋਲਾਂ ਕਿਲੋ ਜ਼ਿੰਕ ਸਲਫੇਟ ਮੋਨੋਹਾਈਡਰੇਟ, ਜਿਸ ਨੂੰ ਆਪਾਂ ਤੇਤੀ ਪਰਸੈਂਟ ਵਾਲਾ ਜ਼ਿੰਕ ਕਹਿੰਦੇ ਹਾਂ। ਇਹ ਮਾਤਰਾ ਤੁਸੀਂ ਕੱਦੂ ਕਰਦੇ ਸਮੇਂ ਵੀ ਪਾ ਸਕਦੇ ਹੋ, ਪਰ ਜੇਕਰ ਉਸ ਸਮੇਂ ਨਹੀਂ ਪਾਈ ਤਾਂ ਪਹਿਲੀ ਯੂਰੀਏ ਨਾਲ ਪਾਉਣਾ ਬਹੁਤ ਲਾਭਦਾਇਕ ਹੈ। ਕਈ ਵਾਰ ਇਹ ਮਾਤਰਾ ਦੋ ਤਿੰਨ ਸਾਲਾਂ ਲਈ ਵੀ ਕਾਫੀ ਹੁੰਦੀ ਹੈ, ਇਸ ਲਈ ਮਿੱਟੀ ਪਰਖ ਕਰਵਾਉਣਾ ਜ਼ਰੂਰੀ ਹੈ। ਯੂਰੀਆ ਅਤੇ ਜ਼ਿੰਕ ਸਲਫੇਟ ਨੂੰ ਖੇਤ ਵਿੱਚ ਪਾਉਣ ਦਾ ਸਭ ਤੋਂ ਵਧੀਆ ਤਰੀਕਾ ਕੀ ਹੈ? ਪਹਿਲਾਂ ਖੇਤ ਵਿੱਚ ਪਾਣੀ ਕੱਢ ਦਿਓ, ਫਿਰ ਯੂਰੀਏ ਦੇ ਨਾਲ ਜ਼ਿੰਕ ਸਲਫੇਟ ਨੂੰ ਮਿਲਾ ਕੇ ਖੇਤ ਵਿੱਚ ਬਰਾਬਰ ਖਿੰਡਾ ਦਿਓ। ਖਾਦ ਪਾਉਣ ਤੋਂ ਲਗਭਗ ਚੌਵੀ ਤੋਂ ਅਠਤਾਲੀ ਘੰਟਿਆਂ ਬਾਅਦ ਦੁਬਾਰਾ ਪਾਣੀ ਲਾਓ। ਇਸ ਨਾਲ ਖਾਦ ਚੰਗੀ ਤਰ੍ਹਾਂ ਘੁਲ ਜਾਂਦੀ ਹੈ ਅਤੇ ਪੌਦੇ ਨੂੰ ਆਸਾਨੀ ਨਾਲ ਮਿਲ ਜਾਂਦੀ ਹੈ। ਸੋ ਕਿਸਾਨ ਵੀਰੋ, ਆਪਣੀ ਝੋਨੇ ਦੀ ਫਸਲ ਦੇ ਸ਼ੁਰੂਆਤੀ ਵਾਧੇ ਨੂੰ ਤਾਕਤ ਦੇਣ ਲਈ ਪਹਿਲੀ ਯੂਰੀਆ ਦੇ ਨਾਲ ਜ਼ਿੰਕ ਸਲਫੇਟ ਦੀ ਵਰਤੋਂ ਜ਼ਰੂਰ ਕਰੋ। ਇਹ ਛੋਟਾ ਜਿਹਾ ਕਦਮ ਤੁਹਾਡੇ ਝਾੜ ਨੂੰ ਵਧਾਉਣ ਅਤੇ ਤੁਹਾਡੀ ਆਮਦਨ ਵਿੱਚ ਇਜ਼ਾਫਾ ਕਰਨ ਵਿੱਚ ਵੱਡਾ ਫਰਕ ਪਾ ਸਕਦਾ ਹੈ। ਹੋਰ ਖੇਤੀ ਜਾਣਕਾਰੀ ਲਈ ਸਾਡੇ ਚੈਨਲ Agro Punjab ਨੂੰ ਸਬਸਕ੍ਰਾਈਬ ਕਰੋ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਕਰੋ। ਧੰਨਵਾਦ।